ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਬਾਂਹ ਦਾ ਡਿਜ਼ਾਈਨ ਬਣਾਉਣ। ਆਹ ਆਪਣਾ ਪ੍ਰਿੰਟਡ ਸੂਟ ਆ ਤੇ ਆਹ ਇਹਦੇ ਨਾਲ ਦਾ ਆਪਾਂ ਕੱਪੜਾ ਲੈ ਲਿਆ ਪਲੇਨ, ਤੇ ਆਹ ਵਾਈਟ ਕਲਰ ਵਾਲੀ ਲੈ ਲਈ ਲੈਸ ਆਪਾਂ, ਤੇ ਇਹ ਇਹਦੇ ਨਾਲ ਆਪਾਂ ਡਿਜ਼ਾਈਨ ਕਰਾਂਗੇ। ਤੇ ਆਪਾਂ ਨਾ ਜਿੰਨੇ ਰੰਗ ਸੂਟ ਦੇ ਵਿੱਚ ਆ ਉਨੇ ਰੰਗ ਦੀਆਂ ਰੀਲਾਂ ਲੈ ਲਈਆਂ। ਇਹਦੀ ਆਪਾਂ ਫਿਰਕੀ ਭਰ ਕੇ ਇਹਦੇ ਨਾਲ ਐਸ ਪਲੇਨ ਕੱਪੜੇ ਤੇ ਡਿਜ਼ਾਈਨ ਬਣਾਵਾਂਗੇ, ਫਿਰ ਲੈਸ ਲਾਵਾਂਗੇ। ਤੁਹਾਨੂੰ ਦਿਖਾਉਣੇ ਆ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਪਹਿਲਾਂ ਆਪਾਂ ਭਰ ਲਈਏ ਜੀ ਫਿਰਕੀ ਸਭ ਤੋਂ ਪਹਿਲਾਂ ਇਹਨਾਂ ਰੀਲਾਂ ਦੀ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ ਇਸ ਤਰ੍ਹਾਂ, ਲੈਸ ਵੀ ਘੱਟ ਲੱਗਦੀ ਆ ਤੇ ਘਰੋਂ ਕੱਪੜਾ ਲਾ ਕੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ। ਫਿਰਕੀ ਆਪਾਂ ਭਰ ਲਈ ਇਸ ਤਰ੍ਹਾਂ, ਤੇ ਹੁਣ ਇਹਨੂੰ ਇਹਦੇ ਵਿੱਚ ਡੱਬੀ 'ਚ ਪਾਵਾਂਗੇ। ਜਿਹੜੀ ਆਹ ਵਾਲਾ ਆਪਣਾ ਨਟ ਆ ਨਾ, ਇਹਨੂੰ ਥੋੜ੍ਹਾ ਜਿਹਾ ਲੂਜ਼ ਕਰਾਂਗੇ ਤਾਂ ਕਿ ਆਹ ਧਾਗਾ ਆਪਣਾ ਮੋਟਾ ਹੁੰਦਾ, ਆਸਾਨੀ ਨਾਲ ਨਿਕਲੇ। ਇਸ ਤਰ੍ਹਾਂ ਨਾ ਇਹਦੇ ਤੇ ਹੁਣ ਆਪਾਂ ਸਿੱਧੀਆਂ ਲੰਮੀਆਂ ਲਾਈਨਾਂ ਲਾ ਲਾਂਗੇ, ਥੋੜ੍ਹਾ ਥੋੜ੍ਹਾ ਸੰਨ ਛੱਡ ਕੇ। ਇਸ ਤਰ੍ਹਾਂ ਹੁਣ ਦੂਸਰੀ ਵੀ ਇਸੇ ਤਰ੍ਹਾਂ ਹੀ ਲਾ ਲਾਂਗੇ। ਇੱਕ ਹੋਰ ਲਾ ਲਾਂਗੇ ਇਸੇ ਤਰ੍ਹਾਂ ਇਹਦੇ ਨਾਲ। ਅੱਧ ਤੱਕ ਲਾਵਾਂਗੇ ਆਪਾਂ, ਜਿੱਥੇ ਤੱਕ ਆਪਣੇ ਕੱਪੜੇ ਦਾ ਅੱਧ ਆ ਉੱਥੋਂ ਤੱਕ ਲਾਵਾਂਗੇ। ਇਸ ਤਰ੍ਹਾਂ ਹੁਣ ਆਪਾਂ ਨਾ ਇਹਨੂੰ ਦੂਹਰਾ ਕਰਕੇ ਦੇਖ ਲਾਂਗੇ ਅੱਧ ਤੱਕ ਆ ਗਈਆਂ ਆਪਣੀਆਂ ਸਿਲਾਈਆਂ। ਹਾਂਜੀ, ਅੱਧ ਤੱਕ ਆ ਗਈਆਂ ਚਾਰ ਸਿਲਾਈਆਂ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਕੱਪੜੇ ਤੇ ਸਿਲਾਈਆਂ ਲਾ ਲੈਂਦੇ ਹਾਂ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਪਰ ਆਪਾਂ ਅੰਦਾਜ਼ੇ ਨਾਲ ਹੀ ਸਿਲਾਈਆਂ ਲਾਤੀਆਂ। ਇਸੇ ਤਰ੍ਹਾਂ ਹੀ ਚਾਰ ਸਿਲਾਈਆਂ ਇਹਦੇ 'ਚ ਲੱਗਣਾ ਹੁਣ।
ਇਸੇ ਤਰ੍ਹਾਂ ਹੀ ਚਾਰ ਸਲਾਈਆਂ ਇਹਦੇ 'ਚ ਲੱਗ ਗਈਆਂ। ਹੁਣ ਇਸ ਤਰ੍ਹਾਂ ਇਹਨੂੰ ਇੱਕ ਵਾਰੀ ਸਾਈਡ ਤੇ ਕਰ ਦਿੰਦੇ ਹਾਂ, ਧਾਗਾ ਆਪਾਂ ਬਦਲ ਲਈਏ। ਇਸ ਤਰ੍ਹਾਂ ਇਹਨੂੰ ਦੂਰੀ ਕਰਕੇ ਇਸ ਪੱਟੀ ਨੂੰ ਐਵੇਂ ਰੱਖ ਲਾਂਗੇ ਤੇ ਇਹਦੇ ਉੱਪਰ ਆਪਾਂ ਆਹ ਵਾਲੀ ਲੈਸ ਰੱਖਾਂਗੇ। ਲੈਸ ਦੀ ਸਿੱਧ ਪੁੱਟ ਤੁਸੀਂ ਚੈੱਕ ਕਰ ਲੈਣੀ ਹੈ, ਸਿੱਧਾ ਪਾਸਾ ਰੱਖਣਾ ਇਹਦੇ ਉੱਪਰ ਇਸ ਤਰ੍ਹਾਂ। ਇਹ ਆਪਣੀ ਬਾਂਹ ਦੀ ਨਾਲ ਤਾਂ ਲੰਬਾਈ ਘੱਟ ਸੀ ਦੋ ਇੰਚ ਵੀ, ਤਾਂ ਕਰਕੇ ਆਪਾਂ ਕੱਪੜਾ ਲਾਇਆ ਤੇ ਨਾਲੇ ਆਪਾਂ ਡਿਜ਼ਾਈਨ ਬਣ ਗਏ। ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ ਰੱਖ ਲਾ ਲੈਂਦੇ ਹਾਂ, ਦੂਸਰੀ ਪੱਟੀ ਤੇ, ਸੌਰੀ ਜੀ। ਇਸ ਤਰ੍ਹਾਂ ਲੱਗ ਗਈਆਂ ਆਪਣੀਆਂ, ਪੱਟੀ ਤਿਆਰ ਹੋ ਗਈ, ਲੈਸ ਉੱਪਰ ਲੱਗ ਗਈ। ਹੁਣ ਤੁਹਾਨੂੰ ਬਾਂਹ ਤੇ ਲਾ ਕੇ ਦੱਸਦੇ ਹਾਂ। ਆ ਹੁਣ ਆਪਾਂ ਬਾਂਹ ਲੈ ਲਈ। ਇਸ ਤਰ੍ਹਾਂ ਇਹਨੂੰ ਜਿਹੜੀ ਆਪਾਂ ਪੱਟੀ ਤਿਆਰ ਕਰੀਏ, ਇਹਨੂੰ ਇਹਦੇ ਉੱਪਰ ਉਲਟੀ ਰੱਖਾਂਗੇ, ਬਾਂਹ ਆਪਣੀ ਸਿੱਧੀ ਹੋਊਗੀ। ਇਹਨੂੰ ਗੁੰਮ ਕਰਕੇ ਲਾਵਾਂਗੇ ਆਪਾਂ ਇਸ ਤਰ੍ਹਾਂ। ਜਿਹੜੀ ਸਿਲਾਈ ਪਹਿਲਾਂ ਲਾਈ ਹੈ, ਉਹਦੇ ਉੱਪਰ ਹੀ ਇੱਕ ਸਿਲਾਈ ਹੋਰ ਲਾ ਦਾਂਗੇ। ਸਿਲਾਈ ਆਪਾਂ ਬਰੀਕ ਹੀ ਲਾਉਣੀ ਆ, ਆਹ ਵਿੱਚ ਥੋੜਾ ਹੀ ਮੋੜਨਾ ਗਾ ਕਿ ਬਾਂਹ ਦੀ ਆਪਣੀ ਲੰਬਾਈ ਪਹਿਲਾਂ ਹੀ ਘੱਟ। ਇਸ ਤਰ੍ਹਾਂ ਥੋੜਾ ਥੋੜਾ ਬਰੀਕ ਬਰੀਕ ਮੋੜਾਂਗੇ।
ਸਿਲਾਈ ਆਪਾਂ ਇੱਕ ਲਾ ਲਈ। ਹੁਣ ਇਸ ਤਰ੍ਹਾਂ ਇਹਨੂੰ ਸਿੱਧਾ ਕਰਕੇ ਇਹਦੇ ਉੱਪਰ ਇੱਕ ਸਿਲਾਈ ਲਾ ਦਾਂਗੇ। ਆਹ ਦੇਖੋ ਜੀ, ਆਪਣੀ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਆ। ਦੂਸਰੀ ਬਾਂਹ ਤੇ ਵੀ ਇਸੇ ਤਰ੍ਹਾਂ ਹੀ ਲਾ ਲਾਂਗੇ। ਨਾਲੇ ਤਾਂ ਦੇਖੋ ਤੁਸੀਂ, ਦੋ ਇੰਚ ਆਪਣੀ ਬਾਂਹ ਦੀ ਲੰਬਾਈ ਵਧ ਗਈ। ਪਹਿਲਾਂ ਸੋਲਾਂ ਸਾਢੇ ਸੋਲਾਂ ਇੰਚ ਤਿਆਰ ਰਹਿੰਦੀ ਸੀ ਬਾਂਹ, ਹੁਣ ਸਾਢੇ ਅਠਾਰਾਂ ਰਹੂਗੀ ਜੀ। ਠੀਕ ਹੈ ਜੀ, ਨਾਲੇ ਆਪਣਾ ਡਿਜ਼ਾਈਨ ਬਣ ਗਿਆ। ਪਾਕਿਸਤਾਨੀ ਖੁੱਲ੍ਹੀ ਬਾਂਹ ਬਣਾਉਣੀ ਆਪਾਂ। ਮੈਂ ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।